ਪੁਲਿਸ ਦੇ ਛਾਪੇਮਾਰੀ ਦੇ ਲਈ ਨਿਕਲ ਚੁੱਕੀ ਹੈ ਘਰ-ਘਰ ਦੇ ਵਿੱਚ ਜਾ ਕੇ ਪੇਟੀਆਂ ਫਰੋਲੀਆਂ ਜਾ ਰਹੀਆਂ ਨੇ ਲੋਕਾਂ ਦੇ ਘਰ ਦੇ ਵਿੱਚ ਸ਼ਾਨਭੀਨ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਭਾਰੀ ਮਾਤਰਾ ਦੇ ਵਿੱਚ ਜਿਹੜੀ ਤਾਇਨਾਤ ਹੋਈ ਹੈ ਹਰ ਥਾਵਾ ਦੇ ਉੱਪਰ ਪੁਲਿਸ ਜਿਹੜੀ ਘਰ-ਘਰ ਜਾ ਕੇ ਛਾਪੇਮਾਰੀ ਕਰ ਰਹੀ ਹੈ ਰੇਡ ਜਿਹੜੀ ਮਾਰੀ ਗਈ ਹੈ ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਉੱਥੇ ਲੋਕ ਹੁੰਦੇ ਨੇ ਉਹ ਵੀ ਪੁਲਿਸ ਨੂੰ ਦੇ ਕਹਿਰਾਨ ਹੋ ਜਾਂਦੇ ਨੇ ਕਿ ਆਚਾਨਕ ਪੁਲਿਸ ਦੀ ਜਿਹੜੇ ਕਰਮੀ ਨੇ ਅਚਾਨਕ ਕਿਵੇਂ ਸਾਡੇ ਪਿੰਡ ਦੇ ਵਿੱਚ ਆ ਗਏ ਘਰਾਂ ਦੇ ਵਿੱਚ ਆ ਗਏ ਤੇ ਉੱਥੇ ਜਾ ਕੇ ਪੇਟੀਆਂ ਤੇ ਹਰ ਚੀਜ਼ ਜਿਹੜੀ ਵੀ ਉਹਨਾਂ ਦੇ ਘਰ ਪਈ ਹੈ ਨਿੱਕੀ-ਨਿੱਕੀ ਚੀਜ਼ ਦੀ ਫਰੋਲਾ ਫਰਾਲੀ ਕਰਕੇ ਜਿਹੜੀ ਛਾਪੇ ਮਾਰੀ ਕੀਤੀ ਗਈ ਚੈਕਿੰਗ ਹੋ ਰਹੀ ਹੈ ਚੌਣ ਕਮਿਸ਼ਨ ਦੀ ਹਿਦਾਇਤਾਂ ਦੇ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਡਰੋਨ ਰਾਹੀਂ ਵੀ ਜਿਹੜੀ ਹਿਦਾਇਤਾਂ ਦੇ ਉੱਪਰ ਪੁਲਿਸ ਕਰਮੀ ਜਿਹੜੇ ਨੇ ਉਹ ਫੋਲੋ ਕਰ ਰਹੇ ਨੇ ਦਿੱਤੇ ਹੋਈ ਹਦਾਇਤਾਂ ਆਪ ਗਾਰੀ ਤੇ ਪੁਲਿਸ ਵਿਭਾਗ ਨੇ ਦੱਸਦੇ ਨੇ ਆਪਕਾਰੀ ਤੇ ਪੁਲਿਸ ਵਿਭਾਗ ਨੇ ਗੁਰਦਾਸਪੁਰ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਛਾਪੇਮਾਰੀ ਕਰਕੇ ਵੱਡੀ ਮਾਤਰਾ ਦੇ ਵਿੱਚ ਨਜਾਇਜ਼ ਸ਼ਰਾਬ ਅਤੇ ਠੇਕਾ ਬਰਾਮਦ ਕਰਨ ਵਾਲੇ 12 ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਦਿੱਤਾ ਤਾਂ ਸਾਵਧਾਨ ਹੋ ਜਾਓ ਕਿਉਂਕਿ ਘਰ-ਘਰਾਂ ਦੇ ਵਿੱਚ ਆ ਕੇ ਪੁਲਿਸ ਸ਼ਾਪੇਮਾਰੀ ਕਰ ਰਹੀ ਹੈ ਹਰ ਇੱਕ ਚੀਜ਼ ਦੀ ਜਿਹੜੀ ਸ਼ਾਨਬੀਨ ਚੱਲ ਰਹੀ ਹੈ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਵੇਗਾ ਉਸ ਵਿਅਕਤੀਆਂ ਨੂੰ ਜਿਹੜੇ ਵੀ ਇਹ ਹੁਕਮਾਂ ਦੇ ਮੁਤਾਬਕ ਨਹੀਂ ਚੱਲਦੇ ਜਿਨ੍ਹਾਂ ਦੇ ਕੋਲੋਂ ਨਜਾਇਜ਼ ਸ਼ਰਾਬ ਬਰਾਮਦ ਹੁੰਦੀ ਹੈ ਤਾਂ ਡੀਐਸਪੀ ਰਾਜਵੀਰ ਸਿੰਘ ਨੇ ਪ੍ਰੈਸ ਕਾਨਫਰੰਸ ਦੌਰਾਨ ਇਹ ਜਾਣਕਾਰੀ ਦਿੱਤੀ ਹੈ ਨਾਜਾਇਸ਼ ਸ਼ਰਾਬ ਦੇ ਲਈ ਬਦਨਾਮ ਪਿੰਡ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ ਤਾਂ ਤੁਸੀਂ ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ-ਜਿੱਥੇ ਵੀ ਕਿਹਾ ਜਾਂਦਾ ਹੈ ਕਿ ਸ਼ਰਾਬ ਨਾਜਾਇਸ਼ ਸ਼ਰਾਬ ਇੱਥੋਂ ਦੀ ਬਰਾਮਦ ਹੁੰਦੀ ਹੈ ਵੱਡੀ ਮਾਤਰਾ ਦੇ ਵਿੱਚ ਤਾਂ ਉਹ ਜਿਹੜੇ ਪਿੰਡ ਨੇ ਉੱਥੇ ਜ਼ਿਆਦਾਤਰ ਪੁਲਿਸ ਦੀ ਨਜ਼ਰ ਹੈਗੀ ਹੈ ਘਰਾਂ ਦੇ ਵਿੱਚ ਜਾ ਕੇ ਪਿੰਡਾਂ ਦੇ ਵਿੱਚ ਜਾ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਪੁਲਿਸ ਦੇ ਵੱਲੋਂ ਸ਼ਾਪੇਮਾਰੀ ਕੀਤੀ ਜਾ ਰਹੀ ਹੈ ਚੋਣ ਕਮਿਸ਼ਨ ਦੀ ਹਦਾਇਤਾਂ ਦੇ ਉੱਤੇ ਆਬਕਾਰੀ ਤੇ ਪੁਲਿਸ ਵਿਭਾਗ ਨੇ ਹੁਣ ਗੁਰਦਾਸਪੁਰ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ 'ਚ ਸ਼ਾਪੇਮਾਰੀ ਕਰਕੇ ਵੱਡੀ ਮਾਤਰਾ 'ਚ ਨਜਾਇਜ਼ ਸ਼ਰਾਬ ਬਰਾਮਦ ਕੀਤੀ ਹੈ ਤੇ 12 ਵਿਅਕਤੀਆਂ ਦੇ ਖਿਲਾਫ ਹੁਣ ਤੱਕ ਮਾਮਲਾ ਵੀ ਦਰਜ ਕਰ ਦਿੱਤਾ ਗਿਆ ਹੈ। ਸਾਡੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਮਾਨਜੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਸਖਤ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਤੇ ਸਾਡੇ ਮਾਨਯੋਗ ਡੀਜੀਪੀ ਪੰਜਾਬ ਤੇ ਐਸਐਸਪੀ ਸਾਹਬ ਗਰਦਾਸਪੁਰ ਦੇ ਦੇਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਕੱਲ ਮਿਤੀ 23 3 24 ਤੇ ਅੱਜ 24 3 24 ਨੂੰ ਦੋ ਦਿਨ ਜਿਹੜਾ ਵਾ ਐਕਸਾਈਜ਼ ਦੇ ਸਬੰਧ ਦੇ ਵਿੱਚ ਜਿਹੜੇ ਆ ਵੱਡੇ ਪੱਧਰ ਦੇ ਉੱਤੇ ਐਕਸਾਈਜ਼ ਵਿਭਾਗ ਦੇ ਨੂੰ ਨਾਲ ਲੈ ਕੇ ਜਿਹੜੇ ਆ ਰੀਡ ਕੀਤੇ ਗਏ ਕੱਲ ਮਿਤੀ 23 3 24 ਨੂੰ ਜਿਹੜਾ ਭੈਣੀ ਥਾਣਾ ਭੈਣੀ ਮੀਆਂਖਾਂ ਦੇ ਜਿਹੜਾ ਮੌਜਪੁਰ ਇਲਾਕਾ ਬਿਆਸ ਦਰਿਆ ਦੇ ਕੰਢੇ ਦੇ ਉੱਤੇ ਜਿਹੜਾ ਵਾ ਰੀਡ ਕੀਤਾ ਗਿਆ ਤੇ ਉੱਥੇ ਸਾਨੂੰ ਜਿਹੜੀ ਆ ਉਹ ਭਾਰੀ ਜਿਹੜੀ ਆ ਇਹਦੇ ਸਬੰਧ ਵਿੱਚ ਸਫਲਤਾ ਮਿਲੀ ਆ ਜਿਹਦੇ ਸਬੰਧ ਦੇ ਵਿੱਚ ਜਿਹੜਾ ਕੱਲ ਐਫ ਆਈ ਆਰ ਨੰਬਰ 18 ਮਿਤੀ 23 3 24 ਅੰਡਰ ਸੈਕਸ਼ਨ 65 14 ਥਾਣਾ ਭੈਣੀ ਮੀਆਂ ਖਾਂ ਦਰਜ ਕੀਤਾ ਗਿਆ ਜਿਹਦੇ ਵਿੱਚ ਜਿਹੜੀ ਆ 3,57 ਲੱਖ ਜਾਂ 3,5790 ਲੀਟਰ ਜਿਹੜੀ ਆ ਨਜਾਇਜ਼ ਸ਼ਰਾਬ ਮਿਲੀ ਸੀ ਇਹਦੇ ਸਬੰਧ ਦੇ ਵਿੱਚ ਹੀ ਇੱਕ ਹੋਰ ਐਫ ਆਈ ਆਰ ਨੰਬਰ 19 ਮਿਤੀ 23/3/24 ਜੁਰਮ ਕਾਠ 14 ਫਸਾਈਆਕ ਥਾਣਾ ਭੈਣੀ ਮੀਆਂਖਾਂ ਦਰਜ ਕੀਤਾ ਗਿਆ ਜਿਹਦੇ ਵਿੱਚ ਸਾਨੂੰ 2000 ਕਿਲੋ ਜਿਹੜੀ ਆ ਨਜਾਇਜ਼ ਜਿਹੜੀ ਲਾਹਣ ਜਿਹੜੀ ਤਰਪਾਲਾਂ ਦੇ ਵਿੱਚ ਪਾਈ ਹੋਈ ਸੀਗੀ ਉਹ ਬਰਾਮਦ ਹੋਈ ਆ ਇਸੇ ਮੱਦੇ ਨਜ਼ਰੀ ਇੱਕ ਹੋਰ ਮੁਕੱਦਮਾ ਨੰਬਰ 20 ਥਾਣਾ ਭੈਣੀ ਮੀਆਂਖਾਂ ਦਰਜ ਜਿਹੜਾ ਕੀਤਾ ਗਿਆ ਜਿਹਦੇ ਵਿੱਚ ਜਿਹੜੀ 2400 ਕਿਲੋ ਲਾਹਣ ਜਿਹੜੀ ਆ ਜਿਹੜੀ ਤਰਪਾਲਾਂ ਦੇ ਵਿੱਚ ਪਾਈ ਹੋਈ ਸੀਗੀ ਉਹ ਜਿਹੜੀ ਆ ਬਰਾਮਦ ਕੀਤੀ ਗਈ ਆ ਇਸ ਤੋਂ ਇਲਾਵਾ ਅੱਜ 24 324 ਨੂੰ ਫਿਰ ਜਿਹੜਾ ਵਾ ਸਾਰੇ ਜ਼ਿਲ੍ਹੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਦੀਆਂ ਨਿਰਦੇਸ਼ਾਂ ਨਿਰਦੇਸ਼ਾਂ ਦੇ ਉੱਤੇ ਸਾਰੇ ਐਸਐਚਓ ਸਾਰੇ ਡੀਐਸਪੀ ਸਾਹਿਬਾਨ ਨੇ ਆਪਰੇਸ਼ਨ ਚਲਾ ਕੇ ਵੱਡੇ ਪੱਤਰ ਦੇ ਉੱਤੇ ਜਿਹੜੇ ਆ ਸਾਰੇ ਜ਼ਿਲ੍ਹੇ ਦੇ ਵਿੱਚ ਰੇਡ ਕੀਤਾ ਗਿਆ ਵਾ ਜਿਹਦੇ ਸਬੰਧ ਦੇ ਵਿੱਚ ਜਿਹੜਾ ਵਾ ਸਦਰ ਥਾਣੇ ਦੇ ਵਿੱਚ ਦੋ ਮੁਕਦਮੇ ਦਰਜ ਕੀਤੇ ਗਿਆ ਜਿਹਦੇ ਵਿੱਚ 14250 ਐਮਐਲ ਸ਼ਰਾਬ ਨਜਾਇਜ਼ ਮਿਲੀ ਆ ਥਾਣਾ ਤਿੱਪੜ ਦੇ ਵਿੱਚ ਜਿਹੜਾ ਇੱਕ ਮੁਕਦਮਾ ਦਰਜ ਕੀਤਾ ਗਿਆ ਜਿਹਦੇ ਵਿੱਚ 750 ਐਮਐਲ ਸ਼ਰਾਬ ਮਿਲੀ ਆ ਇਸੇ ਤਰ੍ਹਾਂ ਹੀ ਧਾਰੀਵਾਲ ਦੇ ਵਿੱਚ ਜਿਹੜਾ ਵਾ ਇੱਕ ਮਕਦਮਾ ਸਵੇਰੇ ਦਰਜ ਕੀਤਾ ਗਿਆ ਜਿਹਦੇ ਵਿੱਚ 6750 ਐਮਐਲ ਸ਼ਰਾਬ ਮਿਲੀ ਆ ਨਜਾਇਜ਼ ਸ਼ਰਾਬ ਮਿਲੀ ਆ ਅਤੇ ਕਾਨੂਆ ਥਾਣੇ ਦੇ ਵਿੱਚ ਵੀ ਇੱਕ ਮਕਦਮਾ ਦਰਜ ਕੀਤਾ ਗਿਆ ਜਿਹਦੇ ਵਿੱਚ 7500 ਐਮਐਲ ਸ਼ਰਾਬ ਮਿਲੀ ਆ ਤੇ ਸਭ ਤੋਂ ਇਨ ਦੀਨਾ ਨਗਰ ਦੇ ਵਿੱਚ ਜਿਹੜਾ ਪੁਰਾਣਾ ਸ਼ਾਲਾ ਦੇ ਵਿੱਚ ਜਿਹੜਾ ਇੱਕ ਮਕਦਮਾ ਦਰਜ ਕੀਤਾ ਗਿਆ ਜਿੱਥੇ 7500 ਐਮਐਲ ਸ਼ਰਾਬ ਥਾਣਾ ਬਹਿਰਾਮਪੁਰ ਦੇ ਵਿੱਚ ਵੀ ਇੱਕ ਮਕਦਮਾ ਦਰਜ ਕੀਤਾ ਗਿਆ ਜਿਹਦੇ ਵਿੱਚ 6750 ml ਨਜਾਇਜ਼ ਸ਼ਰਾਬ ਮਿਲੀ ਆ ਅਤੇ ਥਾਣਾ ਦਰੰਗਲਾ ਦੇ ਵਿੱਚ ਵੀ ਜਿਹੜਾ ਵਾ ਰੇਡ ਕੀਤਾ ਗਿਆ ਤੇ ਬਹਿਰਾਮਪੁਰ ਦੇ ਵਿੱਚ ਵੀ ਰੇਡ ਕੀਤਾ ਗਿਆ ਜਿੱਥੇ ਇੱਕ ਮਕਦਮਾ ਦਰਜ ਕੀਤਾ ਗਿਆ ਜਿਹਦੇ ਵਿੱਚ ਸਾਨੂੰ 7500 ml ਜਿਹੜੀ ਆ ਉਹ ਸ਼ਰਾਬ ਮਿਲੀ ਆ ਤੇ ਥਾਣਾ ਜਿਹੜਾ ਘੁੰਮਣਕਲਾਂ ਦੇ ਵਿੱਚ ਵੀ ਇੱਕ ਮਕਦਮਾ ਦਰਜ ਕੀਤਾ ਗਿਆ ਜਿਹਦੇ ਵਿੱਚ 5250 ml ਜਿਹੜੀ ਆ ਸ਼ਰਾਬ ਨਜਾਇਜ਼ ਜਿਹੜੀ ਬਰਾਮਦ ਹੋਈ ਆ ਇਸ ਤਰ੍ਹਾਂ ਕੁੱਲ ਜਿਹੜੇ ਆ ਕੱਲ੍ਹ 23 ਨੂੰ ਤੇ 24 ਨੂੰ ਜਿਹੜਿਆ ਵੱਡੇ ਪੱਤਰ ਦੇ ਉੱਤੇ ਜਿਹੜਾ ਗਰਦਾਸਪੁਰ ਜੇਲੇ ਵੱਲੋਂ ਆਕਸਾਈਡਡ ਕਰਕੇ ਜਿਹੜੀ ਆ ਵੱਡੇ ਪੱਤਰ ਦੇ ਉੱਤੇ ਜਿਹੜੀ ਬਰਾਮਦਗੀ ਕੀਤੀ ਗਈ ਆ ਜਿਹਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਜਿਹੜੇ ਆ 12 ਜਿਹੜੇ ਟੋਟਲ ਮੁਕੱਦਮੇ ਦਰਜ ਹੋਏ ਆ ਤੇ 12 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ ਜਿਹਦੇ ਵਿੱਚ ਕੁੱਲ ਜਿਹੜੀ ਆ 3,62,790 ਐਮਲ ਸ਼ਰਾਬ ਨਜਾਇਜ਼ ਬਰਾਮਦ ਹੋਈ ਆ ਅਤੇ ਕੁੱਲ ਜਿਹੜੀ 4400 ਕਿਲੋ ਜਿਹੜੀ ਲਾਹਣ ਆ ਉਹ ਜਿਹੜੀ ਬਰਾਮਦ ਕੀਤੀ ਗਈ ਆ ਤੇ ਇਹ ਜਿਹੜੀ ਇੱਕ ਗਰਦਾਸਪੁਰ ਜ਼ਿਲ੍ਹੇ ਦੀ ਜਿਹੜੀ ਆ ਬਹੁਤ ਵੱਡੀ ਸਫਲਤਾ ਵਾ ਅਤੇ ਅੱਗੇ ਤੋਂ ਵੀ ਜਿਹੜੇ ਆ ਇਹ ਜਿਹੜੇ ਸ਼ਰਾਬ ਕੱਢਣ ਵਾਲੇ ਤੇ ਵੇਚਣ ਵਾਲੇ ਆ ਉਹਨਾਂ ਤੇ ਨਕੇਲ ਕੱਸਦੇ ਹੋਏ ਵੱਧ ਤੋਂ ਵੱਧ ਜਿਹੜੇ ਆ ਐਕਸਾਈਜ਼ ਦੇ ਰੀਡ ਕੀਤੇ ਜਾਣਗੇ ਅਤੇ ਵੱਧ ਤੋਂ ਵੱਧ ਜ਼ਿਲ੍ਹੇ ਦੇ ਵਿੱਚ ਬਰਾਮਦਗੀ ਕੀਤੀ ਜਾਵੇਗੀ ਸਜੜੇ ਰੋਪੀ ਫੜੇ ਗਏ ਨੇ ਇਹ ਪਹਿਲਾਂ ਵੀ ਇਸ ਕਾਰੋਬਾਰ ਦੇ ਨਾਲ ਲਟੇ ਚਾਗੇ ਜਾਂ ਬਿਲਕੁਲ ਨਵੇਂ ਨੇ ਹਾਂਜੀ ਇਹਦੇ ਸਬੰਧ ਦੇ ਵਿੱਚ ਜਿਹੜੀ ਆ ਇਨਵੈਸਟੀਗੇਸ਼ਨ ਚੱਲ ਰਹੀ ਆ ਇਹ ਵਿੱਚੋਂ ਇਹ ਜਿਹੜੇ ਕਾਫੀ ਆ ਜਿਹੜੇ ਪਹਿਲਾਂ ਵੀ ਜਿ ਦੇ ਪਹਿਲਾਂ ਵੀ ਇਹ ਸ਼ਰਾਬ ਕੱਢਣ ਦੇ ਆਦੀ ਨੇ ਸਰ ਕਿੰਨੇ ਦੋਸ਼ੀ ਫੜੇ ਗਏ ਨੇ ਟੋਟਲ ਜਿਹੜੇ ਆ 12 ਦੋਸ਼ੀ ਜਿਹੜੇ ਆ ਗਰਦਾਸਪੁਰ ਜ਼ਿਲ੍ਹੇ ਦੇ ਵਿੱਚ ਦੋਹਾਂ ਦਿਨਾਂ ਦੇ ਵਿੱਚ ਗ੍ਰਸਤਾਰ ਕੀਤੇ ਗਏ ਤੇ ਵੱਡੀ ਪੱਤਰ ਦੇ ਉੱਤੇ ਜਿਹੜੀ ਆ ਇਹ ਲਾਹਨਤ ਤੇ ਸ਼ਰਾਬ ਦੀ ਬਰਾਮਦਗੀ ਕੀਤੀ ਗਈ ਹੈ ਇਹ ਕਿਹੜੇ ਪਿੰਡਾਂ ਪਿੰਡਾਂ ਨਾਲ ਸੰਬੰਧਤ ਹੈ ਜਿਹੜੇ ਫੜੇ ਗਏ ਇਹ ਜਿਆਦਾ ਜਿਹੜੇ ਆ ਮੌਚਪੁਰ ਪਿੰਡ ਆ ਇਧਰ ਭੈਣੀ ਮਿਆਂਸਾ ਦਾ ਪੱਟੀਆਂ ਪਿੰਡ ਆ ਧਾਰੀਵਾਲ ਦੇ ਵਿੱਚ ਸੋਲ ਪਿੰਡ ਆ ਤੇ ਜਿਹੜਾ ਬ੍ਰਹਮਪੁਰ ਦੇ ਕਸਬਾ ਵਾ ਦੀਨਾ ਨਗਰ ਜਿਹੜਾ ਵਾ ਉਹਦੇ ਵਿੱਚ ਡੀਡਾ ਪਿੰਡ ਆ ਇੱਥੇ ਜਿਹੜੇ ਆ ਰੀਡ ਕੀਤੇ ਗਏ